ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਜੋ ਜੈਤਸਰੀ ਕੀ ਵਾਰ ਮਹੱਲਾ ਪੰਜਵਾਂ ਦਾ ਗਿਆਰ੍ਹਵਾਂ ਤੇ ਬਾਰ੍ਹਵੀਂ ਪੌੜੀ ਹੈ, ਗਿਆਰ੍ਹਵੀਂ ਤੇ ਬਾਰ੍ਹਵੀਂ ਪੌੜੀ, ਉਹਦੇ ਆਪ ਜੀ ਨਾਲ ਵਿਚਾਰ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਕੇ, ਆਪ ਹੀ ਮਿਹਰ ਭਰਿਆ ਹੱਥ ਰੱਖ ਕੇ, ਜਿੱਦਾਂ ਛੱਜੂ ਧੀਰ ਕੋਲੋਂ ਕਰਵਾਈ ਸੀ, ਆਪ ਹੀ ਕਿਰਪਾ ਕਰਕੇ ਕਰਵਾ ਲੈਣ। ਕਿਉਂ ਬੇਸ਼ੁਮਾਰ ਅਥਾਹ ਅਗਨਤ ਅਤੋਲੇ, ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲੇ। ਉਹ ਅਕਾਲ ਪੁਰਖ ਪਰਮਾਤਮਾ ਹੀ ਹੈ, ਜਿਸ ਤਰ੍ਹਾਂ ਉਹ ਬੁਲਾਉਂਦਾ, ਜਿੱਦਾਂ ਵਿਚਾਰ ਦਿੰਦਾ ਹੈ, ਦਾਸ ਉਸ ਤਰ੍ਹਾਂ ਕਰ ਜਾਏ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੇ ਤੇਤੀ। ਸੋ ਸ਼ਲੋਕ ਜਿਹੜਾ ਹੈ ਉਹ ਗਿਆਰ੍ਹਵੀਂ ਪੌੜੀ ਦਾ ਪਹਿਲਾ ਹੈ। ਸ਼ਲੋਕ। ਨਚ ਰਾਜ ਸੁਖ ਮਿਸ਼ਟੰ, ਨਚ ਭੋਗ ਰਸ ਮਿਸ਼ਟੰ, ਨਚ ਮਿਸ਼ਟੰ ਸੁਖ ਮਾਇਆ। ਮਿਸ਼ਟੰ ਸਾਧ ਸੰਗ ਹਰ ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨੰ। ਲਗੜਾ ਸੋ ਨੇਹੁ ਮਨ ਮਝਾਹੂ ਰਤਿਆ। ਵਿਦੜੋ ਸੱਚ ਥੋਕ ਨਾਨਕ ਮਿੱਠੜਾ ਸੋ ਧਣੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗਿਆਰ੍ਹਵੀਂ ਪੌੜੀ ਦੇ ਸ਼ਲੋਕ ਵਿੱਚ ਪੰਜਵੇਂ ਪਾਤਸ਼ਾਹ ਨੇ ਸਾਨੂੰ ਗੁਰਮੁਖ ਦੇ ਜੀਵਨ ਬਾਰੇ ਦੱਸਿਆ, ਭਗਤਾਂ ਦੇ ਜੀਵਨ ਬਾਰੇ ਦੱਸਿਆ ਕਿ ਸੰਤ, ਭਗਤ, ਗੁਰਮੁਖ, ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੈ। ਪਾਤਸ਼ਾਹ ਕਹਿੰਦੇ, ਨਚ ਰਾਜ ਸੁਖ ਮਿਸ਼ਟੰ, ਉਹਨਾਂ ਨੂੰ ਰਾਜੇ ਦਾ ਸੁੱਖ ਵੀ ਮਿਲ ਜਾਏ ਤੇ ਸੁੱਖ ਵੀ ਮਿਲ ਜਾਏ, ਰਾਜ ਵੀ ਮਿਲ ਜਾਏ, ਉਹ ਮਿੱਠੇ ਨਹੀਂ ਲੱਗਦੇ। ਮਿੱਠੇ ਲੱਗਣ ਤੋਂ ਭਾਵ ਆਨੰਦ ਨਹੀਂ ਆਉਂਦਾ। ਤੇ ਆਨੰਦ ਕਿਸ ਤਰ੍ਹਾਂ ਆਉਂਦਾ ਹੈ? ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਿਹਦਾ ਸੱਚਾ ਗੁਰੂ ਮਿਲ ਪਏ, ਉਹ ਕੀ ਹੈ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਜਦੋਂ ਉਹਦੇ ਨਾਲ ਸਾਡਾ ਮਿਲਾਪ ਹੋ ਜੇ ਤੇ ਫਿਰ ਮਨ ਦੇ ਵਿੱਚ ਆਨੰਦ ਆਉਂਦਾ ਹੈ। ਪਾਤਸ਼ਾਹ ਕਹਿੰਦੇ ਜਿਹੜੇ ਸੰਤ ਨੇ, ਭਗਤ ਨੇ, ਗੁਰਮੁਖ ਨੇ, ਉਹਨਾਂ ਨੂੰ ਰਾਜ ਵਿੱਚੋਂ ਉਹ ਆਨੰਦ ਨਹੀਂ ਮਿਲਦਾ, ਸੁੱਖ ਵਿੱਚੋਂ ਉਹ ਆਨੰਦ ਨਹੀਂ ਮਿਲਦਾ, ਉਹ ਮਿੱਠਾ ਨਹੀਂ ਲੱਗਦਾ। ਨਚ ਭੋਗ ਰਸ ਮਿਸ਼ਟੰ, ਜਿਹੜੇ ਸੰਸਾਰਾਂ ਦੇ ਪਦਾਰਥ ਨੇ ਉਹਨਾਂ ਦਾ ਰਸ ਲੈਣੇ। ਹਰ ਰਸ ਪੀਵਤ ਸਾਦੀ ਰਤਾ, ਅਨ ਰਸਾ ਖਿਨ ਮਹਿ ਰਹਿ ਜਾਤਾ। ਉਹਨਾਂ ਦੀ ਇਸ ਤਰ੍ਹਾਂ ਦੀ ਅਵਸਥਾ ਹੁੰਦੀ ਆ ਕਿ ਜਿਹੜੇ ਪਰਮਾਤਮਾ ਦੇ ਨਾਮ ਦਾ ਰਸ ਉਹਦੇ ਵਿੱਚ ਸਦਾ ਰਤੇ ਰਹਿੰਦੇ ਨੇ, ਤੇ ਜਿਹੜਾ ਦੁਨਿਆਵੀ ਰਸ ਆ ਉਹ ਕਹਿੰਦੇ ਉਸੇ ਵੇਲੇ ਰਚ ਜਾਂਦਾ। ਇਸੇ ਕਰਕੇ ਗੁਰੂ ਅਮਰਦਾਸ ਸਾਹਿਬ ਨੇ ਇਹ ਰਸਨਾ, ਅਮਰਦਾਸ ਸਾਹਿਬ ਨੇ ਸਮਝਾਇਆ, ਇਹ ਰਸਨਾ ਤੂੰ ਅਨ ਰਸ ਰਾਚ ਰੀ ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੇ ਜਿਚਰ ਹਰ ਰਸ ਪੱਲੇ ਨਾ ਪਾਏ। ਜਦ ਤੱਕ ਹਰੀ ਨਾਮ ਦਾ ਰਸ ਨਹੀਂ ਪੱਲੇ, ਤੇਰੀ ਪਿਆਸ ਨਹੀਂ ਮਿਟ ਸਕਦੀ। ਇੱਥੇ ਵੀ ਪਾਤਸ਼ਾਹ ਭਗਤ ਤੇ ਸੰਤ ਜਿਹੜੇ ਨੇ, ਉਹਨਾਂ ਨੂੰ ਰਾਜ ਤੇ ਸੁੱਖ ਦਾ ਵੀ ਜਿਹੜਾ ਉਹ ਆਨੰਦ ਨਹੀਂ ਹੈ, ਉਹਨਾਂ ਨੂੰ ਮਿੱਠਾ ਨਹੀਂ ਲੱਗਦੇ। ਉਹਨਾਂ ਦੇ ਸੰਸਾਰੀ ਪਦਾਰਥਾਂ ਦੇ ਜਿਹੜੇ ਰਸ ਨੇ ਉਹ ਵੀ ਮਿੱਠੇ ਨਹੀਂ ਲੱਗਦੇ। ਨਚ ਮਿਸ਼ਟੰ ਸੁਖ ਮਾਇਆ, ਤੇ ਮਾਇਆ ਦੇ ਸੁੱਖ ਵੀ ਜਿਹੜੇ ਨੇ, ਜਿਹੜੇ ਮਾਇਆ ਦੇ ਕਰਕੇ ਆਦਮੀ ਬਹੁਤ ਸੁਖੀ ਆਪਣੇ ਆਪ ਨੂੰ ਮਹਿਸੂਸ ਕਰਦਾ, ਉਹ ਵੀ ਕਹਿੰਦੇ ਉਹਨਾਂ ਭਗਤਾਂ ਨੂੰ ਨਹੀਂ ਇਹ ਚੰਗੇ ਲੱਗਦੇ।
ਮਿਸ਼ਟੰ ਸਾਧ ਸੰਗ ਹਰਿ ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨ। ਇਹ ਜਿਹੜੇ ਭਗਤ ਨੇ, ਸੰਤ ਨੇ, ਗੁਰਮੁਖ ਨੇ, ਉਹਨਾਂ ਨੂੰ ਕੀ ਕੀ ਮਿਲਿਆ ਆਨੰਦ ਆਉਂਦਾ ਹੈ? ਜਦੋਂ ਸਾ ਹਰੀ ਦਾ ਦਾਸ ਬਣ ਕੇ ਉਹ ਸਾਧ ਸੰਗਤ ਵਿੱਚ ਪ੍ਰਮਾਤਮਾ ਦਾ ਨਾਮ ਜਪਦੇ ਨੇ ਤੇ ਪ੍ਰਮਾਤਮਾ ਦੇ ਦਰਸ਼ਨ ਕਰਦੇ ਨੇ, ਫਿਰ ਉਹਨਾਂ ਨੂੰ ਆਨੰਦ ਆਉਂਦਾ, ਫਿਰ ਉਹਨਾਂ ਨੂੰ ਉਹ ਮਿੱਠੇ ਲੱਗਦੇ ਨੇ। ਲਗੜਾ ਸੋ ਨਿਹੋ ਮਨ ਮਝਾਊ ਰਤਿਆ। ਕਹਿੰਦੇ ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਉਹਨਾਂ ਨੂੰ ਉਸ ਪ੍ਰਮਾਤਮਾ ਨਾਲ ਪਿਆਰ ਹੋ ਜਾਂਦਾ ਹੈ। ਤੇ ਗੁਰੂ ਅੰਗਦ ਦੇਵ ਸਾਹਿਬ ਨੇ ਸੱਚਿਆ ਹੈ ਕਿ ਜਿਹੜਾ ਇਸ ਤਰ੍ਹਾਂ ਦਾ ਪਿਆਰ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਮੱਛੀ ਦਾ ਪਾਣੀ ਨਾਲ ਪਿਆਰ ਹੈ, ਤੇ ਐਵੇਂ ਹਰ ਵੇਲੇ ਉਸ ਪਰਮਾਤਮਾ ਨਾਲ ਉਹਦੇ ਨਾਲ ਜੁੜੇ ਰਹਿਣਾ ਚਾਹੀਦਾ। ਲਗੜਾ ਸਿਉ ਨਿਉ ਮੰਝ ਮੰਝਾਹੂ ਰਤਿਆ, ਵਿਦੜੋ ਸੱਚ ਥੋਕ ਨਾਨਕ ਮਿੱਠੜਾ ਸੋ ਧਣੀ। ਆਂਦੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਦਾ ਰੰਗ ਦਾ ਚੜ੍ਹ ਜਾਂਦਾ ਹੈ, ਉਹ ਹਰ ਵੇਲੇ ਪਰਮਾਤਮਾ ਦੇ ਨਿਉ ਵਿੱਚ ਲੀਨ ਰਹਿੰਦੇ ਹਨ, ਉਹਦੇ ਨਾਲ ਜੁੜੇ ਰਹਿੰਦੇ ਹਨ। ਵਿਦੜੋ ਸੱਚ ਨਾਮ ਪਦਾਰਥ ਭਾਵ ਨਾਮ ਰੂਪੀ ਤੀਰ ਜਦੋਂ ਹਿਰਦੇ 'ਚ ਵਸ ਜਾਂਦਾ, ਵਿੰਨ੍ਹ ਜਾਂਦਾ, ਉਹਨੂੰ ਫਿਰ ਉਹ ਮਾਲਕ ਜਿਹੜਾ ਸਾਡਾ ਪਰਮਾਤਮਾ ਹੈ ਉਹਨੂੰ ਮਿੱਠਾ ਲੱਗਦਾ, ਭਾਵ ਉਹਨੂੰ ਮਿਲ ਕੇ ਆਨੰਦ ਆਉਂਦਾ ਹੈ। ਪੌੜੀ। ਹਰ ਬਿਨ ਕਛੂ ਨਾ ਲੱਗੇ ਭਗਤਨ ਕੋ ਮੀਠਾ। ਜਿਹੜੇ ਭਗਤ ਨੇ ਉਹਨਾਂ ਨੂੰ ਪਰਮਾਤਮਾ ਤੋਂ ਬਗੈਰ ਕੋਈ ਚੀਜ਼ ਜਿਹੜੀ ਆ ਉਹ ਮਿੱਠੀ ਨਹੀਂ ਲੱਗਦੀ। ਹਰ ਬਿਨ ਕਛੂ ਨਾ ਲਾਗੇ ਭਗਤਨ ਕੋ ਮੀਠਾ। ਉਹ ਪਰਮਾਤਮਾ ਦੇ ਨਾਮ ਤੇ ਪਰਮਾਤਮਾ ਤੋਂ ਬਗੈਰ ਸੰਸਾਰ ਦੀ ਕੋਈ ਚੀਜ਼ ਦੇ ਨਾਲ ਉਹਨਾਂ ਨੂੰ ਆਨੰਦ ਨਹੀਂ ਆਉਂਦਾ, ਉਹਨਾਂ ਨੂੰ ਪਿਆਰ ਨਹੀਂ ਬਣਦਾ। ਉਹ ਕੇਵਲ ਤੇ ਕੇਵਲ ਉਹ ਪਰਮਾਤਮਾ ਨਾਲ ਪਿਆਰ ਪੈਂਦਾ। ਆਨ ਸਵਾਦ ਸਭ ਫੀਕਿਆ ਕਿਉ ਨਿਰਨਉ ਡੀਠਾ। ਉਹਨਾਂ ਨੇ ਪਰਖ ਕੇ ਵੇਖ ਲਿਆ ਵੀ ਜਿਹੜੇ ਅੰਨ ਦੁਨੀਆ ਦੇ ਪਦਾਰਥਾਂ ਦੇ ਸਵਾਦ ਨੇ ਉਹ ਸਾਰੇ ਫਿੱਕੇ ਨੇ। ਹਰ ਰਸ ਪੀਵਤ ਸਾਧੀ ਰਤ ਅੰਨ ਰਸਾ ਖਿਨ ਮਹਿ ਲਹਿ ਜਾਤਾ। ਉਹ ਅਵਸਥਾ ਉਹਨਾਂ ਦੀ ਬਣ ਚੁੱਕੀ ਹੈ ਵੀ ਜਿਹੜਾ ਹਰੀ ਨਾਮ ਦਾ ਰਸ ਆ ਉਹ ਉਹਨਾਂ ਚੰਗਾ ਲੱਗਦਾ, ਬਾਕੀ ਫਿੱਕੇ ਲੱਗਦੇ। ਜਿੱਦਾਂ ਫਰੀਦ ਸਾਹਿਬ ਨੂੰ ਨਾ ਮਾਤਾ ਜੀ ਨੇ, ਉਹਨਾਂ ਦੀ ਮਾਤਾ ਨੇ ਜਦੋਂ ਭਗਤੀ ਲਾਉਣ ਲਾਇਆ ਸੀ ਨਾ, ਤੇ ਉਹਨਾਂ ਨੂੰ ਸ਼ੱਕਰ ਦਾ ਦੱਸਿਆ ਕਿ ਰੱਬ ਉਹ ਸ਼ੱਕਰ ਖੰਡ ਵੀ ਗੰਜ ਵੀ ਉਹਨਾਂ ਨੂੰ ਕਹਿੰਦੇ ਨੇ, ਵੀ ਉਹ ਭਾਵ ਮਿੱਠੇ ਨਾਲ ਬਹੁਤ ਪਿਆਰ ਕਰਦੇ ਸੀ। ਇਸੇ ਕਰਕੇ ਉਹਨਾਂ ਦਾ ਸ਼ਬਦ ਆ ਫਰੀਦ ਸਾਹਿਬ ਦਾ, ਸ਼ੱਕਰ ਖੰਡ ਨਿਵਾਤ ਗੁੜ ਮਾਖੀਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਭਾਵ ਇਹ ਸਾਰੀਆਂ ਚੀਜ਼ਾਂ ਮਿੱਠੀਆਂ ਨੇ, ਸ਼ੱਕਰ ਆ, ਖੰਡ ਆ, ਮਿਸ਼ਰੀ ਆ, ਨਵਾਤ ਆ, ਮਿਸ਼ਰੀ ਆ, ਗੁੜ ਆ ਤੇ ਸ਼ਹਿਦ ਆ, ਇਹ ਸਾਰੇ ਮਿੱਠੇ ਨੇ। ਪਰ ਜੋ ਪ੍ਰਮਾਤਮਾ ਦੇ ਨਾਮ ਦਾ ਰਸ ਆ ਉਹਦੇ ਬਰਾਬਰਤਾ ਨਹੀਂ ਕਰ ਸਕਦੇ। ਸ਼ੱਕਰ ਖੰਡ ਨਿਵਾਤ ਗੁੜ ਮਾਖੀਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਤੇ ਉਹਦੇ ਬਰਾਬਰਤਾ ਨਹੀਂ ਕਰ ਸਕਦੇ। ਤੇ ਉਹਨਾਂ ਦੀ ਮਾਤਾ ਜਿਹੜੀ ਸੀ ਇਹਨਾਂ ਨੂੰ ਸ਼ੱਕਰ ਦਾ ਸ਼ੌਂਕ ਸੀ ਤੇ ਕਹਿੰਦੇ ਭਗਤੀ ਕਰੇਗਾ ਤੇ ਤੈਨੂੰ ਸ਼ੱਕਰ ਮਿਲੇਗੀ। ਉਹ ਪੁੜੀ ਰੋਜ਼ ਰੱਖਦੇ ਸਨ। ਤੇ ਇੱਕ ਦਿਨ ਮਾਤਾ ਭੁੱਲ ਗਈ ਤੇ ਉਹ ਉਹਨਾਂ ਨੂੰ ਐਡਾ ਆਨੰਦ ਆਇਆ ਵੀ ਸ਼ੱਕਰ ਖਾਣੀ ਭੁੱਲ ਗਏ। ਤੇ ਉਹ ਮਾਤਾ ਨੇ ਪੁੱਛਿਆ ਵੀ ਅੱਜ ਆਂਦਾ ਜੋ ਅੱਜ ਆਨੰਦ ਆਇਆ ਉਹ ਪਹਿਲਾਂ ਨਹੀਂ ਸੀ ਆਉਂਦਾ, ਉਹ ਗੁੜ ਓਨਾ ਮਿੱਠਾ ਨਹੀਂ ਸੀ, ਉਹ ਸ਼ੱਕਰ ਓਨੀ ਮਿੱਠੀ ਨਹੀਂ ਸੀ। ਤੇ ਇਸੇ ਕਰਕੇ ਸ਼ਬਦ ਵੀ ਪਾਤਸ਼ਾਹ ਨੇ ਉਚਾਰ ਉਚਾਰਿਆ।
ਇਸ ਕਰਕੇ ਉਹ ਆਨ ਸਵਾਦ ਸਭ ਫੀਕਿਆ ਕਰ ਨਿਰਣਉ ਡਿਠਾ। ਉਹਨਾਂ ਨੇ ਪਰਖ ਕੇ, ਪਰਤਾ ਕੇ ਸਾਰਾ ਵੇਖ ਲਿਆ ਕਿ ਜਿਹੜੇ ਦੁਨਿਆਵੀ ਪਦਾਰਥਾਂ ਦੇ ਰਸ ਨੇ ਉਹ ਸਾਰੇ ਫਿੱਕੇ ਨੇ, ਕੇਵਲ ਪਰਮਾਤਮਾ ਦਾ ਨਾਮ ਰਸ ਜਿਹੜਾ ਉਹੀ ਮਿੱਠਾ ਹੈ। ਅਗਿਆਨ ਭਰਮ ਦੁਖ ਕਟਿਆ ਗੁਰ ਭਏ ਵਸੀਠਾ। ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਵਕੀਲ ਬਣ ਗਏ, ਮਸੀਠ ਬਣ ਗਏ, ਵਿੱਚ ਵਿਚੋਲੇ ਬਣ ਗਏ, ਕਿਉਂ ਜਦੋਂ ਸਾਡਾ ਵਕੀਲ ਸਿਆਣਾ ਹੋਵੇ ਤੇ ਸਾਡੇ ਸਾਰੇ ਗੁਰੂ ਰੂਪ ਵਕੀਲ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਸਾਡਾ ਗਿਆਨ ਜਿਹੜਾ ਦੂਰ ਕਰਤਾ, ਭਰਮ ਦੂਰ ਕਰਤਾ, ਸਾਡੇ ਦੁੱਖ, ਕਿਉਂ ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੇ ਦੁੱਖ। ਜਦੋਂ ਗੁਰੂ ਮਿਲ ਪਿਆ ਤੇ ਸਾਡਾ ਪਰਮਾਤਮਾ ਨਾਲ ਮੇਲ ਹੋ ਗਿਆ, ਫਿਰ ਸਾਡੇ ਸਾਰੇ ਦੁੱਖ ਵੀ ਕੱਟੇ ਗਏ, ਅਗਿਆਨਤਾ ਵੀ ਦੂਰ ਹੋ ਗਈ ਤੇ ਭਰਮ ਵੀ ਦੂਰ ਹੋ ਗਿਆ। ਚਰਨ ਕਮਲ ਮਨ ਬੇਧਿਆ ਜਿਉ ਰੰਗ ਮਜੀਠਾ। ਆਂਦੇ ਚਰਨ ਕਮਲ ਭਾਵ ਪਰਮਾਤਮਾ ਦਾ ਨਾਮ, ਉਹਦੇ ਨਾਲ ਮਨ ਜਦੋਂ ਵਿੰਨ੍ਹਿਆ ਗਿਆ, ਭਾਵ ਉਹਦੇ ਨਾਲ ਜੁੜ ਗਿਆ, ਉਹਦੇ ਨਾਲ ਲੀਨ ਹੋ ਗਿਆ, ਜਿਉਂ ਰੰਗ ਮਜੀਠਾ ਜੀ, ਉਹ ਫਿਰ ਪੱਕਾ ਨਾਮ ਦਾ ਰੰਗ ਚੜ੍ਹ ਗਿਆ, ਜਿੱਦਾਂ ਮਜੀਠ ਦਾ ਰੰਗ ਕੱਪੜੇ ਤੇ ਪੱਕਾ ਚੜ੍ਹ ਜਾਂਦਾ ਹੈ, ਉਹ ਫਿਰ ਨਾਮ ਰੰਗ 'ਚ ਰੰਗਿਆ ਜਾਂਦਾ ਹੈ, ਉਹ ਕਦੇ ਉਤਰਦਾ ਨਹੀਂ। ਜਿਉ ਪ੍ਰਾਣ ਤਨ ਮਨ ਪ੍ਰਭ ਬਿਨਸੇ ਸਭ ਝੂਠਾ। ਉਹ ਫਿਰ ਇਹ ਅਵਸਥਾ ਬਣ ਜਾਂਦੀ ਵੀ ਮੇਰੀ ਜਾਨ, ਮੇਰੇ ਪ੍ਰਾਣ, ਮੇਰਾ ਤਨ, ਮਨ, ਇਹ ਸਭ ਪ੍ਰਭੂ ਦਾ ਹੈ ਤੇ ਜਿਹੜਾ ਸੰਸਾਰ ਹੈ ਇਹ ਸਾਰਾ ਝੂਠਾ। ਇਹਨਾਂ ਸਾਰੇ ਉਹ ਇਹਨਾਂ ਨੂੰ ਵਿਸਰ ਜਾਂਦਾ ਹੈ ਪਰ ਪਰਮਾਤਮਾ ਨੂੰ ਨਹੀਂ ਭੁੱਲਦਾ, ਕਿਉਂ ਉਹ ਸ਼ੁਕਰਾਨੇ ਵਜੋਂ ਹਰ ਵੇਲੇ ਪਰਮਾਤਮਾ ਨੂੰ ਯਾਦ ਕਰਦਾ ਹੈ। ਇਹ ਗਿਆਰ੍ਹਵੀਂ ਪੌੜੀ ਸਾਨੂੰ ਪਾਤਸ਼ਾਹ ਨੇ ਸਿੱਖਿਆ ਦਿੱਤੀ ਹੈ, ਉਪਦੇਸ਼ ਕੀਤਾ ਹੈ ਕਿ ਪ੍ਰਮਾਤਮਾ ਦੇ ਨਾਮ ਦੇ ਰਸ ਦੇ ਨਾਲ ਹੋਰ ਕੋਈ ਦੁਨਿਆਵੀ ਰਸ ਨਹੀਂ, ਇਸ ਕਰਕੇ ਉਹਦੇ ਨਾਮ ਰਸ ਵਿੱਚ ਹੀ ਸਾਨੂੰ ਜੁੜੇ ਰਹਿਣਾ ਚਾਹੀਦਾ। ਇਹ ਭਗਤ ਜਿਹੜੇ ਸੰਤ ਨੇ, ਗੁਰਮੁਖ ਨੇ, ਉਹ ਨਾਮ ਰਸ ਵਿੱਚ ਜੁੜੇ ਨੇ, ਦੁਨਿਆਵੀ ਪਦਾਰਥ ਜਿਹੜੇ ਆ ਉਹਨਾਂ ਨੂੰ ਚੰਗੇ ਨਹੀਂ ਲੱਗਦੇ, ਉਹ ਮਿੱਠੇ ਨਹੀਂ ਲੱਗਦੇ। ਹੁਣ ਜੋ ਬਾਰ੍ਹਵੀਂ ਪੌੜੀ ਆ ਉਹਦਾ ਸ਼ਲੋਕ ਹੈ, ਸ਼ਲੋਕ ਤਿਅਕਤ ਜਲੰ ਨਹਿ ਜੀਉ ਮੀਨੰ ਨਹਿ ਤਿਆਗ ਚਾਤ੍ਰਿਕ ਮੇਘ ਮੰਡਲੇ ਬਾਣ ਬੰਧੰਚ ਕੁਰੰਕ ਨਾਦੰ ਅਲ ਬੰਧਨ ਕੁਸਮ ਬਾਸਨੇ ਚਰਨ ਕਮਲ ਰਚੰਤ ਸੰਤੇ ਨਾਨਕ ਆਨ ਨ ਰੁਚਤੇ। ਇਸ ਸ਼ਲੋਕ ਦੇ ਪਹਿਲੇ ਭਾਗ ਵਿੱਚ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਜਿਹੜੇ ਇਹ ਗੁਰਮੁਖ ਨੇ, ਸੰਤ ਨੇ, ਉਹਨਾਂ ਦਾ ਪਿਆਰ ਪਰਮਾਤਮਾ ਨਾਲ ਕਿਸ ਤਰ੍ਹਾਂ। ਤਿਆਗਤ ਤੋਂ ਮਤਲਬ ਤਿਆਗਣਾ, ਜਲਨ ਜਲ ਪਾਣੀ, ਨਾ ਜੀਵਨ ਮੀਨਿੰਗ ਮੱਛੀ ਜਿਹੜੀ ਆ ਪਾਣੀ ਨੂੰ ਤਿਆਗ ਕੇ ਜੀਵ ਨਹੀਂ ਸਕਦੀ, ਭਾਵ ਇੰਨਾ ਪਿਆਰ ਆ। ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਸ਼ਲੋਕਾਂ 'ਚ ਦੱਸਿਆ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ ਮੀਨ। ਜਿੱਦਾਂ ਜਲ ਵਿੱਚ ਮੱਛੀ ਦਾ ਪਿਆਰ ਹੈ, ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਜਪਣਾ। ਤੇ ਗੁਰੂ ਅੰਗਦ ਦੇਵ ਸਾਹਿਬ ਕਹਿੰਦੇ ਆ ਵੀ ਇੰਨਾ ਪਿਆਰ ਨਾਲ ਪਿਆਰ ਹੋ ਜਾਏ ਤੇ ਆਪਣਾ ਆਪ ਗਵਾ ਦਿਓ, ਉਹਦੇ ਵਾਸਤੇ ਆਪਣਾ ਆਪ ਕੁਰਬਾਨ ਕਰ ਦਿਓ। ਜਿਸ ਪਿਆਰੇ ਸਿਉ ਨਿਉ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾ ਕੇ ਪਾਸੇ ਜੀਵਨਾ। ਉਸ ਪਰਮਾਤਮਾ ਨੂੰ ਛੱਡ ਕੇ ਜਿਹੜਾ ਜੀਵਨਾ ਉਹ ਫਟਕਾਰਯੋਗ ਜੀਵਨ ਹੈ। ਇੱਥੇ ਵੀ ਸਾਨੂੰ ਸ਼ਲੋਕ ਰਾਹੀਂ ਪਾਤਸ਼ਾਹ ਸਿੱਖਿਆ ਦੇ ਰਹੇ ਨੇ, ਜਿੱਦਾਂ ਮੱਛੀ ਪਾਣੀ ਦਾ ਤਿਆਗ ਕਰਕੇ ਨਹੀਂ ਜੀ ਸਕਦੀ, ਇਸੇ ਤਰ੍ਹਾਂ ਜਿਹੜਾ ਪਪੀਹਾ ਨਹਿ ਤਿਆਗ ਚਾਤ੍ਰਿਕ ਮੇਘ ਮੰਡਲੇ, ਉਹਦੀ ਸਵਾਂਤੀ ਦੀ ਬੂੰਦ ਆ, ਉਹਨੂੰ ਤਿਆਗ ਕੇ ਉਹ ਵੀ ਨਹੀਂ ਜੀ ਸਕਦਾ। ਉਹਨੂੰ ਵੀ ਜਿਹੜਾ ਬੱਦਲ ਆ, ਇੰਦਰ ਦੇਵਤਾ, ਉਹ ਵੀ ਪਿਆਰਾ ਲੱਗਦਾ ਹੈ। ਬਾਣ ਬਿਧੰਚ ਕੌਰਕ ਨਾਦ, ਇਸੇ ਤਰ੍ਹਾਂ ਹਿਰਨ ਜਿਹੜਾ ਹੈ ਉਹ ਨਾਦ ਦਾ ਪਿਆਰਾ ਹੈ। ਉਹ ਉਹਦੇ ਜਦੋਂ ਉਹ ਨਾਦ ਦੀ ਧੁਨੀ ਸੁਣਦਾ ਹੈ ਤੇ ਉਹਦਾ ਹਿਰਦਾ ਵਿੰਨ੍ਹਿਆ ਜਾਂਦਾ ਹੈ ਤੇ ਉਹਦੇ ਪਿੱਛੇ ਸ਼ਿਕਾਰੀ ਉਹਨੂੰ ਫੜ ਕੇ ਆਪਣਾ ਜੀਵਨ ਗਵਾ ਲੈਂਦਾ। ਅਲ ਹੁੰਦਾ ਭੌਰਾ, ਬੰਧਨ ਕੁਸਮ ਬਾਂਝ ਨੇ, ਜਿਹੜਾ ਕਮਲ ਦਾ ਫੁੱਲ ਹੈ ਉਹ ਜਦੋਂ ਸੂਰਜ ਚੜ੍ਹਦਾ ਉਦੋਂ ਫੁੱਲ ਜਾਂਦਾ ਤੇ ਸੂਰਜ ਜਦੋਂ ਛਿਪਦਾ ਉਹਦਾ ਵੀ ਪਿਆਰ ਹੈ ਸੂਰਜ ਨਾਲ। ਜੇ ਸੂਰਜ ਚੜ੍ਹਦਾ ਤਾਂ ਖਿੜ ਜਾਂਦਾ ਤੇ ਜਦੋਂ ਸੂਰਜ ਛਿਪ ਜਾਂਦਾ ਹੈ ਤੇ ਫੁੱਲ ਵੀ ਮੁਰਝਾ ਜਾਂਦਾ ਹੈ, ਤੇ ਉਹਦਾ ਵੀ ਪਿਆਰ ਹੈ, ਉਹ ਵੀ ਸੂਰਜ ਤੋਂ ਬਗੈਰ ਨਹੀਂ ਰਹਿ ਸਕਦਾ। ਇਹ ਪਾਤਸ਼ਾਹ ਨੇ ਸਾਰਾ ਦੱਸਿਆ ਹੈ। ਤੇ ਜਿਹੜਾ ਭੌਰਾ ਹੈ ਉਹ ਕੁਸਮ ਦੇ ਫੁੱਲ ਦੀ ਸੁਗੰਧੀ ਨਾਲ ਪਿਆਰ ਕਰਦਾ, ਭੌਰਾ ਸੁਗੰਧੀ। ਉਹ ਕਮਲ ਦੇ ਫੁੱਲ 'ਚ ਬੈਠ ਜਾਂਦਾ ਹੈ ਤੇ ਜਦੋਂ ਸੂਰਜ ਛਿਪਦਾ ਕਮਲ ਦਾ ਫੁੱਲ ਮੁਰਝਾ ਕੇ ਉੱਤੋਂ ਬੰਦ ਹੋ ਜਾਂਦਾ ਹੈ ਤੇ ਉਹ ਵੀ ਆਪਣਾ ਜੀਵਨ ਗਵਾ ਲੈਂਦਾ ਉਹ ਸੁਗੰਧੀ ਪਿੱਛੇ, ਭਾਵ ਉਹਦਾ ਇੰਨਾ ਪਿਆਰ ਹੈ। ਇਸ ਤਰ੍ਹਾਂ ਦਾ ਕਹਿੰਦੇ ਮਨੁੱਖ ਦਾ ਪਿਆਰ ਪਰਮਾਤਮਾ ਨਾਲ ਹੋਣਾ ਚਾਹੀਦਾ। ਆਪਣਾ ਭਾਵੇਂ ਜੀਵਨ ਚਲਾ ਜਾਏ ਪਰ ਉਹ ਪਰਮਾਤਮਾ ਦੇ ਪਿਆਰ ਵਿੱਚ ਲੀਨ ਰਵੇ ਤੇ ਉਹਦੇ ਨਾਲ ਇੱਕ ਮਿੱਕ ਹੋ ਜਾਏ। ਚਰਨ ਕਮਲ ਰਚੰਤ ਸੰਤੇ ਨਾਨਕ ਆਨ ਨ ਰੁਚਦੇ। ਜਿਹੜੇ ਸੰਤ ਨੇ ਉਹ ਪਰਮਾਤਮਾ ਦੇ ਨਾਮ ਵਿੱਚ ਸਦਾ ਲੀਨ ਰਹਿੰਦੇ ਹਨ, ਮਸਤ ਰਹਿੰਦੇ ਹਨ ਤੇ ਆਨ ਭਾਵ ਕੀ ਸੰਸਾਰ, ਉਹਨਾਂ ਨੂੰ ਸੰਸਾਰ ਦੀ ਕੋਈ ਚੀਜ਼ ਪਸੰਦ ਨਹੀਂ ਆਉਂਦੀ, ਚੰਗੀ ਨਹੀਂ ਲੱਗਦੀ, ਉਹਨਾਂ ਨਾਲ ਕੋਈ ਪਿਆਰ ਨਹੀਂ ਪਾਉਂਦੇ। ਅਗਲੇ ਬੰਦ ਚ ਕਰ ਰਹੇ ਨੇ, ਮੁਖ ਦਿਖਾਊ ਪਲਕ ਛੱਡ ਆਨ ਨਾ ਡੇਊ ਚਿੱਤ। ਆਂਦੇ ਜਦੋਂ ਉਹਨਾਂ ਨੂੰ ਇੱਕ ਪਲਕ ਭਾਵ ਥੋੜੇ ਸਮੇਂ ਲਈ ਵੀ ਪਰਮਾਤਮਾ ਦੇ ਦਰਸ਼ਨ ਹੁੰਦਾ ਦਿਖਾਊ ਤੇ ਉਹ ਦਰਸ਼ਨ ਹੋ ਜਾਂਦੇ, ਮੈਂ ਵੇਖ ਲੈਣਾ, ਛੱਡ ਨਾ ਆਣ ਡੇਊ ਚਿੱਤ ਤੇ ਹੋਰ ਕੋਈ ਦੇ ਮੈਂ ਵੇਖਣਾ ਵੀ ਨਹੀਂ ਚਾਹੁੰਦਾ, ਭਾਵ ਕਿਸੇ ਨੂੰ ਆਪਣੀ ਅੱਖ ਥੱਲੇ ਵੀ ਨਹੀਂ ਲਿਆਉਣਾ ਚਾਹੁੰਦਾ, ਹੋਰ ਕਿਸੇ ਵੱਲ ਮੈਂ ਧਿਆਨ ਵੀ ਨਹੀਂ ਕਰਦਾ, ਮੇਰੇ ਚਿੱਤ ਵਿੱਚ ਵੀ ਨਹੀਂ ਆਉਂਦਾ। ਇਹ ਪਿਆਰ ਦੀ ਨਿਸ਼ਾਨੀ ਦੱਸੀ ਪਾਤਸ਼ਾਹ ਨੇ। ਜੀਵਨ ਸੰਗਮ ਤਿਸ ਧਣੀ ਹਰ ਨਾਨਕ ਸੰਤਾਂ ਮਿੱਤ। ਕਿਉਂ ਸੰਤ ਜਿਹੜੇ ਨੇ ਉਹ ਅਕਾਲ ਪੁਰਖ ਪਰਮਾਤਮਾ ਉਹਨਾਂ ਦਾ ਮਿੱਤਰ ਹੈ, ਉਹਨਾਂ ਨੇ ਇੰਨਾ ਪਿਆਰ ਆ ਕਿ ਜਦੋਂ ਉਹਨਾਂ ਨਾਲ ਮਿਲਾਪ ਹੋ ਜਾਂਦਾ ਹੈ ਤੇ ਉਹ ਜਿਉਂਦੇ ਨੇ, ਨਹੀਂ ਤੇ ਉਹ ਆਖਾਂ ਜੀਵਾਂ ਵਿਸਰੇ ਮਰ ਜਾਉ ਵਾਲੀ ਅਵਸਥਾ ਹੋ ਜਾਂਦੀ ਹੈ। ਇਹ ਪੰਜਵੇਂ ਪਾਤਸ਼ਾਹ ਨੇ ਵੀ ਸਹਿਸ ਦੀ ਸ਼ਲੋਕ ਸਾਨੂੰ ਸਮਝਾਇਆ ਹੈ। ਮਰਨੰ ਬਿਸਰੰ ਗੋਬਿੰਦੇ, ਜਿਹੜਾ ਉਹ ਗੋਬਿੰਦ ਪ੍ਰਮਾਤਮਾ ਵਾਸਤੇ ਵਰਤਿਆ ਗਿਆ, ਜਿਹੜਾ ਧਰਤੀ ਦਾ ਮਾਲਕ ਹੈ, ਉਹਨੂੰ ਜਦੋਂ ਵਿਸਰ ਜਾਂਦੇ ਆ ਤੇ ਮੇਰੀ ਮੌਤ ਹੈ। ਜੀਵਣੇ ਹਰ ਨਾਮ ਧਿਆਨ, ਤੇ ਜੀਵਨ ਕਦੋਂ ਹੈ? ਜਦੋਂ ਪ੍ਰਮਾਤਮਾ ਦਾ ਨਾਮ ਧਿਆਉਂਦੇ ਆ। ਸੋ ਇਹ ਜਿਹੜੀ ਹੈ ਸੰਤਾਂ ਦੀ, ਭਗਤਾਂ ਦੀ ਅਵਸਥਾ ਹੈ, ਉਹ ਹਰ ਵੇਲੇ ਪ੍ਰਮਾਤਮਾ ਦਾ ਨਾਮ ਜਪਦੇ ਨੇ। ਜਿੱਦਾਂ ਮੱਛੀ ਦਾ ਪਿਆਰ ਹੈ, ਜਿੱਦਾਂ ਭੌਰੇ ਦਾ ਪਿਆਰ ਹੈ ਫੁੱਲ ਨਾਲ, ਇਸੇ ਤਰ੍ਹਾਂ ਹਿਰਨ ਦਾ ਪਿਆਰ ਹੈ ਨਾਦ ਨਾਲ। ਇਵੇਂ ਦੱਸਿਆ ਪਾਤਸ਼ਾਹ ਨੇ ਕਿ ਇਵੇਂ ਦੇ ਜਿੱਦਾਂ ਕਮਲ ਦਾ ਫੁੱਲ ਦਾ ਸੂਰਜ ਨਾਲ ਪਿਆਰ ਹੈ, ਚੱਕਵੀ ਚੱਕੇ ਦਾ ਹੈ, ਇਸ ਤਰ੍ਹਾਂ ਦਾ ਪਿਆਰ ਜਿਹੜਾ ਹੈ ਉਹ ਭਗਤ ਦਾ ਹੁੰਦਾ ਹੈ ਪਰਮਾਤਮਾ ਨਾਲ, ਉਹਨਾਂ ਤੋਂ ਬਗੈਰ ਉਹ ਜੀ ਨਹੀਂ ਸਕਦਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਇਸ ਤਰ੍ਹਾਂ ਦਾ ਪ੍ਰੇਮ ਪ੍ਰੀਤ ਬਖਸ਼ਣ, ਤਾਂ ਕਿ ਕਿਉਂ ਗੁਰੂ ਗੋਬਿੰਦ ਸਿੰਘ ਸਾਹਿਬ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਪਰਮਾਤਮਾ ਨਾਲ ਪ੍ਰੀਤ ਬਣੇਗੀ ਤਾਂ ਹੀ ਉਹਨੂੰ ਪਾਉਣ 'ਚ ਸਫਲ ਹੋਵਾਂਗੇ, ਜੀਵਨ ਸਾਡਾ ਤਾਂ ਹੀ ਸਫਲਾ ਹੋਏਗਾ, ਇਹ ਜੀਵਨ ਦਾ ਸਾਡਾ ਮਨੋਰਥ ਹੈ ਉਹ ਤਾਂ ਵੀ ਪੂਰਾ ਹੋਏਗਾ। ਪੌੜੀ। ਜਿਉ ਮਛਲੀ ਬਿਨ ਪਾਣੀਏ ਤੂੰ ਜੀਵਨ ਪਾਵੇ। ਇਹ ਜੋ ਸ਼ਲੋਕ ਵਿੱਚ ਆ, ਉਹਦੀ ਫਿਰ ਅੱਗੇ ਪਾਤਸ਼ਾਹ ਨੇ ਉਸੇ ਦੀ ਵਿਆਖਿਆ ਕੀਤੀ ਹੈ ਤੇ ਜਿੱਦਾਂ ਜਿਹੜੀ ਮੱਛੀ ਹੈ ਉਹ ਪਾਣੀ ਤੋਂ ਬਗੈਰ ਜਿਉਂਦੀ ਨਹੀਂ ਰਹਿ ਸਕਦੀ, ਉਹ ਜੀਵ ਕਦੀ ਜਿਉਂਦੀ ਨਹੀਂ ਰਹਿ ਸਕਦੀ। ਜੇ ਮੱਛੀ ਪਾਣੀ ਸੁੱਟ ਦੇ ਤੇ ਤੜਪ ਤੜਪ ਕੇ ਮਰ ਜਾਵੇ, ਉਹਦਾ ਇੰਨਾ ਪਾਣੀ ਨਾਲ ਪਿਆਰ ਹੈ। ਤੇ ਇੱਥੋਂ ਤੱਕ ਲਿਖਿਆ ਹੈ, ਮੀਨ ਪਕੜ ਮੀਨ ਪਕੜ ਕਰ ਫਾਂਗੀਏ, ਮੀਨ ਪਕੜ ਫਾਂਕੀਏ ਅਰ ਕਾਟੀਏ, ਰਹਿੰਦ ਕਰੇ ਬਹੁ ਬਾਨੀ, ਖੰਡ ਖੰਡ ਕਰ ਭੋਜਨ ਤੇ ਤਉ ਨਾ ਬਿਸਰੇ ਪਾਣੀ। ਆਂਦੀ ਮੱਛੀ ਨੂੰ ਫੜ ਕੇ, ਉਹਨੂੰ ਕੱਟ ਕੇ, ਚੀਰ ਕੇ, ਸਾਫ਼ ਕਰਕੇ ਤੇ ਕਈ ਤਰੀਕਿਆਂ ਨਾਲ ਰਿੰਨ ਕੇ ਉਹਨੂੰ ਫਿਰ ਚਿੱਥ ਚਿੱਥ ਕੇ ਖਾ ਲਈਏ, ਉਹ ਫਿਰ ਵੀ ਪਾਣੀ ਮੰਗਦੀ। ਪਾਪ ਇੰਨੇ ਤਸੀਹੇ ਝੱਲਣ ਤੋਂ ਬਾਅਦ ਵੀ, ਆਪਣਾ ਆਪ ਗਵਾਉਣ ਤੋਂ ਬਾਅਦ ਵੀ, ਉਹ ਪੀਸ ਪੀਸ ਕਰਕੇ ਕੱਟਿਆ ਗਿਆ, ਚਿੱਥਿਆ ਗਿਆ, ਸਭ ਕੁਝ ਹੋ ਗਿਆ, ਫਿਰ ਵੀ ਪਾਣੀ ਦਾ ਪਿਆਰ ਨਹੀਂ ਛੱਡਿਆ। ਭਾਵ ਇੰਨਾ ਪਿਆਰ ਜਿਹੜਾ ਉਹ ਪਰਮਾਤਮਾ ਨਾਲ ਹੋਣਾ ਚਾਹੀਦਾ। ਪਾਤਸ਼ਾਹ ਮੱਛੀ ਵਾਂਗੂ ਸਾਡਾ ਪਿਆਰ ਜਿਹੜਾ ਉਹ ਹੋਣਾ ਚਾਹੀਦਾ। ਜੇ ਤਾਂ ਮੱਛੀ ਪਾਣੀ ਤੋਂ ਬਗੈਰ ਜੀ ਨਹੀਂ ਸਕਦੀ, ਫਿਰ ਸਾਨਾ ਵੀ ਇੰਨਾ ਪਿਆਰ ਹੋ ਕਿ ਉਸ ਤੋਂ ਬਗੈਰ ਜੀ ਨਾ ਸਕਦੇ। ਬੂੰਦ ਵਿਣਾ ਚਾਹਤ ਤਿਉ ਕਰ ਤ੍ਰਿਪਤਾਵੇ। ਜਿੱਦਾਂ ਪਪੀਹਾ ਹੈ, ਉਹ ਸਵਾਂਤੀ ਦੀ ਬੂੰਦ ਤੋਂ ਬਗੈਰ ਉਹਦਾ ਰੱਜ ਨਹੀਂ ਹੁੰਦਾ। ਬਾਕੀ ਵੀ ਹੁੰਦਾ, ਜਲ ਥਲ ਬੜਾ ਹੋ ਜਾਂਦਾ ਹੈ, ਪਰ ਉਹਦੇ ਨਾਲ ਉਹਦੀ ਤਸੱਲੀ ਨਹੀਂ ਹੁੰਦੀ। ਉਹ ਕੇਵਲ ਸਵਾਂਤੀ ਦੀ ਬੂੰਦ ਨਾਲ ਹੀ ਉਹਦੀ ਤ੍ਰਿਪਤੀ ਹੁੰਦੀ ਹੈ। ਭਾਵ ਜਿੱਦਾਂ ਹੰਸ ਆ, ਉਹ ਮੋਤੀ ਚੁਗਦਾ ਹੈ, ਬਗਲਾ ਜਿਹੜਾ ਵੱਡੀਆਂ ਮੱਛੀਆਂ ਖਾਂਦਾ ਹੈ। ਇਸੇ ਜਿਹੜਾ ਮਨਮੁਖ ਹੈ, ਇਸ ਸੰਸਾਰ ਦੇ ਪਦਾਰਥਾਂ ਦਾ ਮੋਹ ਲੈਂਦਾ ਹੈ, ਪਰ ਜਿਹੜਾ ਗੁਰਮੁਖ ਹੈ, ਸੰਤ ਹੈ, ਭਗਤ ਹੈ, ਉਹ ਪ੍ਰਮਾਤਮਾ ਦਾ ਨਾਮ ਜਪਦਾ ਹੈ, ਉਹਦੇ ਨਾਲ ਹੀ ਉਹਨੂੰ ਰਸ ਆਉਂਦਾ ਹੈ, ਉਹਦੇ ਨਾਲ ਹੀ ਰੱਜਦਾ ਹੈ। ਨਾਦ ਕਰੰਕੇ ਬੇਧਿਆ ਸਨਮੁਖ ਉੱਠ ਧਾਵੇ। ਜਿਹੜਾ ਹਿਰਨ ਆ, ਉਹ ਨਾਦ ਦੇ ਰਾਗ ਦੇ ਇਸ ਦੁੱਖ ਕਰਕੇ ਉਹ ਸ਼ਿਕਾਰੀ ਨੂੰ ਫੜ ਲੈਂਦੇ ਨੇ ਤੇ ਆਪਣਾ ਜੀਵਨ ਗਵਾ ਲੈਂਦਾ ਹੈ, ਪਰ ਉਹ ਆਪਣਾ ਪਿਆਰ ਜਿਹੜਾ ਉਹ ਨਹੀਂ ਛੱਡਦਾ। ਭਵਰ ਲੋਭੀ ਕੁਸਮ ਬਾਸ ਨਾ ਮਿਲ ਆਪ ਬੰਧਾਵੇ। ਜਿਹੜਾ ਭੌਰਾ ਹੈ, ਉਹ ਕੁਸਮ ਦਾ ਫੁੱਲ, ਕਮਲ ਦਾ ਫੁੱਲ ਜਿਹੜਾ ਹੈ, ਉਹਦੀ ਬਾਸ਼ਨਾ ਪਿੱਛੇ ਆਪਣੇ ਆਪ ਨੂੰ, ਆਪਣਾ ਜੀਵਨ ਗਵਾਉਂਦਾ, ਉਹਦੇ ਵਿੱਚ ਬੰਦ ਹੋ ਕੇ ਮਰ ਜਾਂਦਾ ਹੈ।
ਤੇ ਉਹ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੇ। ਤੇ ਸੰਤਾਂ ਦੀ, ਭਗਤਾਂ ਦੀ ਉਹ ਪ੍ਰਮਾਤਮਾ ਨਾਲ ਪ੍ਰੀਤ ਹੈ, ਪਿਆਰ ਹੈ, ਉਹ ਫਿਰ ਉਹਦੇ ਦਰਸ਼ਨ ਕਰਕੇ, ਉਹਦੇ ਨਾਲ ਮਿਲ ਕੇ ਫਿਰ ਹੀ ਆਪਣਾ ਉਹਨੇ ਤ੍ਰਿਪਤੀ ਹੁੰਦੀ ਆ। ਉਹਨਾਂ ਦੀ ਉਸ ਤਰ੍ਹਾਂ ਤ੍ਰਿਪਤੀ ਨਹੀਂ। ਤੋਂ ਭਗਤ ਵਛਲ ਹੈ ਪ੍ਰਮਾਤਮਾ ਤੇ ਸੰਤਾਂ ਦੇ ਵੀ ਉਹਨਾਂ ਨਾਲ ਪਿਆਰ ਆ। ਇਸ ਤਰ੍ਹਾਂ ਦਾ ਪਾਤਸ਼ਾਹ ਨੇ ਸਾਨੂੰ ਇਸ ਪੌੜੀ ਤੇ ਸ਼ਲੋਕ ਸਮਝਾਇਆ ਕਿ ਮਨੁੱਖ ਦਾ, ਜੀਵ ਦਾ ਇਸ ਤਰ੍ਹਾਂ ਪ੍ਰਮਾਤਮਾ ਨਾਲ ਪਿਆਰ ਹੋਵੇ, ਫਿਰ ਉਹਦਾ ਜੀਵਨ ਜਿਹੜਾ ਉਹ ਸਫਲਾ ਹੋ ਸਕਦਾ। ਇਸ ਤਰ੍ਹਾਂ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਪ੍ਰਮਾਤਮਾ ਨੇ ਇੰਨੀ ਪ੍ਰੀਤ ਬਖਸ਼ਣ ਤਾਂ ਕਿ ਸਾਡਾ ਵੀ ਜੀਵਨ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।